ਤੇ ਹਾਂਜੀ, ਸੋ ਅੱਜ ਖੜਿਆ ਨੂਰਮਹਿਲ। ਨੂਰਮਹਿਲ ਕਿੱਥੇ ਖੜਿਆ? ਇੱਥੇ ਖੜਿਆ ਜੀ ਭੈਣੀ ਫਾਸਟ ਫੂਡ। ਤੇ ਇਹ ਹੈ ਜੀ ਸਾਡੀ ਬੈਸਟ ਇੱਕ ਜਗ੍ਹਾ ਜਿੱਥੇ ਸਭ ਤੋਂ ਖਾਣਾ ਬੈਸਟ ਮਿਲਦਾ। ਮੇਰੀ ਫੇਵਰਟ ਜਗ੍ਹਾ ਬਹੁਤ ਹੈ, ਕਿਉਂਕਿ ਮੈਨੂੰ ਇੱਥੇ ਦੇ ਜਿਹੜੇ ਦੋ ਤਿੰਨ ਖਾਣੇ ਬਹੁਤ ਪਸੰਦ ਆ। ਤੁਹਾਨੂੰ ਅੱਜ ਇੱਥੇ ਇੱਕ ਫਿਸ਼ ਦਿਖਾਉਣੀ ਆ। ਫਿਸ਼ ਵੀ ਇੱਕ ਨਿਵੇਕਲੇ ਢੰਗ ਦੀ ਆ, ਨਾਲੇ ਹੈਲਦੀ ਆ। ਔਰ ਰੋਜ਼ ਤੁਸੀਂ ਫਰਾਈ 'ਚ ਫਿਸ਼ ਖਾ ਖਾ ਕੇ ਅੱਕ ਗਏ ਹੋਵੋਗੇ। ਅੱਜ ਤੁਹਾਨੂੰ ਲੈ ਕੇ ਆਉਂਦੇ ਆ ਤੰਦੂਰੀ ਫਿਸ਼ ਖਵਾਉਣ ਲਈ, ਤੇ ਤੁਹਾਨੂੰ ਅੱਜ ਗੱਲਬਾਤ ਕਰਦੇ ਆ ਚੱਲ ਕੇ ਅੰਦਰ ਵੀ ਇਹ ਕਦੋਂ ਤੋਂ ਰੈਸਟੋਰੈਂਟ ਓਪਨ ਆ ਤੇ ਕਿੱਦਾਂ ਦਾ ਮਾਹੌਲ ਹੈ ਅੰਦਰ। ਤੇ ਆਹ ਦੇਖੋ ਜੀ, ਇੱਦਾਂ ਦਾ ਮਾਹੌਲ ਹੈ। ਹਜੇ ਮਾਰਨਿੰਗ ਮਾਰਨਿੰਗ ਦਾ ਟਾਈਮ ਆ। ਤੇ ਇੱਥੇ ਇਹਨਾਂ ਦੀ ਜਿਹੜੀ ਇੱਕ ਸਭ ਤੋਂ ਵੱਡੀ ਖਾਸ ਗੱਲ ਆ, ਟੇਕ ਵੀ ਬਹੁਤ, ਇਹਨਾਂ ਦਾ ਜਿਹੜਾ ਆਰਡਰ ਆ ਉਹ ਬਹੁਤ ਜਾਂਦੇ ਨੇ। ਤੇ ਇਹਨਾਂ ਦੀ ਡਿਮਾਂਡ ਮਤਲਬ ਚਿਕਨ ਦੇ ਵਿੱਚ ਤਾਂ ਮਤਲਬ ਇਹਨਾਂ ਨੇ ਨਾ ਨਾਂ ਕੱਢ ਦਿੱਤਾ ਪੂਰੇ ਨੂਰਮਹਿਲ ਦੇ ਵਿੱਚ। ਇਹ ਕਦੋਂ ਤੋਂ ਸਟਾਰਟ ਕੀਤਾ ਇਹਨਾਂ ਨੇ ਨੂਰਮਹਿਲ ਦੇ ਵਿੱਚ, ਪਹਿਲਾਂ ਕਿੱਥੇ ਕਿੱਥੇ ਬ੍ਰਾਂਚਾਂ ਨੇ ਇਹਨਾਂ ਦੀਆਂ, ਉਹ ਤੁਹਾਨੂੰ ਹੁਣ ਆਪਾਂ ਸਾਰੀਆਂ ਗੱਲਬਾਤ ਕਰਦੇ ਹਾਂ। ਤੇ ਲਓ ਜੀ, ਆਪਾਂ ਗੱਲ ਕਰਦੇ ਹਾਂ ਇੱਥੋਂ ਦੇ ਮੈਨੇਜਰ ਸਾਹਿਬ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਚਾਲ ਆ?
बढ़िया सर।
ਠੀਕ ਠਾਕ ਹੋ?
हाँ जी, बढ़िया सर।
ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ ਵੀ ਜਿਹੜੀ ਤੁਸੀਂ ਇੱਥੇ ਦੀ ਜਿਹੜੀ ਬ੍ਰਾਂਚ ਸ਼ੁਰੂ ਕੀਤੀ ਨੂਰਮਹਿਲ ਦੀ ਭੈਣੀ ਫਾਸਟ ਫੂਡ, ਇਹ ਕਦੋਂ ਤੋਂ ਸਟਾਰਟ ਕੀਤੀ ਆ?
हाँ जी, ये हमने की था जी 29 दिसंबर 2020 से।
2020?
हाँ, 2020 लॉकडाउन का दूसरा तीसरा सेशन चला।
लॉकडाउन में भी यही थे शायद।
हाँ जी, हाँ जी,
हाँ, यही थे। अच्छा, ये मेरे को बताओ, ये ਭੈਣੀ ਫਾਸਟ ਫੂਡ ਇੱਕ ਭੈਣੀ ਪਿੰਡ ਪੈਂਦਾ ਨਾ ਇੱਥੇ?
हाँ जी, हाँ जी, फिलहाल हाँ जी, चरणजीत सिंह है नाम।
ਇਹ ਮਾਲਕ ਉੱਥੇ ਦੇ ਨੇ? ਅੱਛਾ।
पहले वो बीडीओ ऑफिस में थे, अब रिटायरमेंट हो गए।
ਅੱਛਾ, ਮਾਲਕ ਜਿਹੜੇ ਆ ਪੰਜਾਬੀ ਇੱਥੋਂ ਦੇ?
पंजाबी है, उत्तराखंड।
ਤੇ ਤੁਸੀਂ ਹੈਗੇ ਉੱਤਰਾਖੰਡ ਤੋਂ? ਤੁਹਾਡਾ ਸਾਰਾ ਸਟਾਫ ਉੱਤਰਾਖੰਡ ਦਾ ਹੀ ਹੈ?
ना, कुछ ਫਿਲੌਰ, ਗੁਰਾਈ और अपरा और नेपाल से है।
ਅੱਛਾ, ਉਹ ਨੇਪਾਲ ਤੋਂ ਆ।
हाँ जी।
ਅੱਛਾ, ਇਹ ਕਿੰਨੀਆਂ ਟੋਟਲ ਬ੍ਰਾਂਚਾਂ ਕਿੰਨੀਆਂ ਇਹਦੀਆਂ?
ये टोटल दो चार हो गए जी।
ਚਾਰ ਬ੍ਰਾਂਚ ਹੋ ਗਈਆਂ। ਇੱਕ ਹੋ ਗਈ ਫਿਲੌਰ, ਪਹਿਲੀ ਬ੍ਰਾਂਚ ਫਿਲੌਰ ਸੀ।
पाँच हो गए टोटल वैसे।
ਦੂਜੀ ਅਪਰੇ।
दो ਫਿਲੌਰ ही हो गए जी अगल बगल।
ਅੱਛਾ, ਦੋ ਫਿਲੌਰ ਹੋ ਗਏ।
हाँ जी,
ਦੂਜੀ ਦੋ ਫਿਲੌਰ ਹੋ ਗਿਆ, ਤੀਜੀ ਅਪਰੇ ਹੋ ਗਈ, ਇੱਕ ਗੁਰਾਇਆ ਹੋ ਗਈ ਤੇ ਇੱਕ ਹੋ ਗਈ ਨੂਰਮਹਿਲ।
अपरा, नूरमहल, हाँ टोटल पाँच हो गए।
ਕੀ ਬਾਤ ਹੈ। ਤੇ ਬਾਈ ਅੱਛਾ, ਨੂਰਮਹਿਲ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਤੁਹਾਡੇ ਆਰਡਰ ਜਿਹੜੇ ਆ ਉਹ ਕਿਵੇਂ ਜਾਂਦੇ, ਟੇਕਵੇ ਜਾਂਦੇ ਆ ਜਾਂ ਕਿਵੇਂ ਜਾਂਦੇ ਆ?
हाँ, टेक अवे जाते हैं जी,
ਤੁਹਾਡੇ ਲਗਭਗ ਟੇਕਵੇ ਜ਼ਿਆਦਾ ਲੋਕੀ ਮੰਗਵਾਉਂਦੇ ਆ?
टेक अवे जाते हैं, जैसे मिठड़ा, रुड़का और यहाँ कोट बादल खां, ये लिथरा नीचे लिथरा पिंड भी की, इधर नकोदर भी जाता है।
ਨਕੋਦਰ ਦੇ।
हाँ, नकोदर भी जाता है।
ਓਕੇ। ਅੱਛਾ, ਤੁਹਾਡੇ ਇੱਕ ਜਿਹੜੇ ਤੁਸੀਂ ਖਾਣੇ ਬਣਾਉਂਦੇ ਹੋ, ਤੁਹਾਡੇ ਫਿਸ਼ ਸ਼ੈਫ ਜਿਹੜੇ ਆ ਉਹ ਕਿਵੇਂ ਦੇ ਟ੍ਰੇਨਡ ਹੁੰਦੇ, ਕਿੱਥੋਂ ਤੁਸੀਂ ਲੈ ਕੇ ਆਉਂਦੇ ਹੋ ਉਹਨਾਂ ਨੂੰ?
सेब तो हमारे सब, हम कोरोना पीरियड में सब कोई ओबराय से, कोई ताज से, कोई लुधियाना के बड़े होटलों से है सारे हम। तो कोरोना पीरियड में सब बेरोजगार हो गए, तो फिलौर वालों ने बोला कि खोलो भाई एक चलाओ तुम लोग, इस हिसाब से लाए हमने तो।
ਅੱਛਾ। ਅੱਛਾ। ਅੱਛਾ, ਓਕੇ।
तो है सब 5 स्टार स्टाफ है सारे।
ਅੱਛਾ, ਟੋਟਲੀ ਸਾਰਾ 5 ਸਟਾਰ ਸਟਾਫ ਹੈ। ਕੀ ਬਾਤ ਹੈ ਭਾਜੀ।
हाँ जी, हाँ जी, ये कम से कम इस ब्रांच में तो है ये सारे।
ਤੇ ਅੱਛਾ। ਅੱਛਾ।
हाँ जी, और ਫਿਲੌਰ में भी है, गुराई में भी है, अब तो 5 स्टार के हो गए एक दो।
ਤੇ ਅੱਛਾ, ਫਿਲੌਰ ਦੇ ਵਿੱਚ ਸਭ ਤੋਂ ਬੈਸਟ ਚੱਲਦਾ ਬਰਗਰ?
हाँ जी, अब तो बर्गर भी हो गए वहाँ, आइसक्रीम पार्लर भी हो गया, अब मल्टी कुजिन है जी सारा।
ਬਰਗਰ ਸਭ ਤੋਂ ਹਾਈ ਸੇਲਿੰਗ ਬਰਗਰ ਉੱਥੇ ਦਾ। ਤੇ ਇੱਥੇ ਦੱਸੋ, ਸਭ ਤੋਂ ਹਾਈਐਸਟ ਜਿਹੜੇ ਆਰਡਰ ਕਿਹੜੀ ਚੀਜ਼ ਦੇ ਜਾਂਦੇ ਨੇ?
यहाँ पे इंडियन तंदूर ज़्यादा चलता है।
ਇੰਡੀਅਨ ਤੰਦੂਰੀ ਜ਼ਿਆਦਾ ਨਾ?
हाँ जी, हाँ जी, इंडियन तंदूर।
ਓਕੇ। ਤੇ ਚਲੋ, ਸਾਡਾ ਅੱਜ ਅਸੀਂ ਇੱਥੇ ਤੁਹਾਡੇ ਕੋਲ ਆਏ, ਸਾਡਾ ਫੇਵਰਟ ਦੋ ਚੀਜ਼ਾਂ ਸਾਡੀਆਂ, ਇੱਕ ਹੈਗੀ ਆ ਫਿਸ਼ ਲਸ਼ਕਰੀ ਟਿੱਕਾ, ਦੂਜੀ ਹੈਗੀ ਆ ਆਪਣੀ ਚਿਕਨ ਟਿੱਕਾ ਬਟਰ ਮਸਾਲਾ, ਨਾਲ ਗਾਰਲਿਕ ਨਾਨ।
और ਫਿਸ਼ ਲਹਿਸੁਨੀ ਚਿਕਨ ਟਿੱਕਾ ਬਟਰ ਹਾਂਜੀ।
ਤੇ ਅੱਜ ਸਾਡੀ ਡਿਮਾਂਡ ਸੀ ਲੋਕਾਂ ਦੀ ਵੀ ਉਹ ਨੂਰਮਹਿਲ ਦੇ ਵਿੱਚ ਬੈਸਟ ਫਿਸ਼ ਕੌਣ ਬਣਾਉਂਦਾ ਆ ਤੇ ਨੂਰਮਹਿਲ ਦੇ ਵਿੱਚ ਜਿਹੜੇ ਹੈਗੇ ਆ ਗ੍ਰੇਵੀ ਦੇ ਵਿੱਚ ਚਿਕਨ ਕੌਣ ਬਣਾਉਂਦਾ ਆ। ਤੇ ਇਸ ਕਰਕੇ ਮੈਂ ਕਿਹਾ ਮੈਂ ਹੁਣ ਸਭ ਤੋਂ ਵੱਡਾ ਭੈਣੀ ਮੈਨੂੰ ਲੱਗਾ, ਕਿਉਂਕਿ ਭੈਣੀ ਦਾ ਮੇਰੀ ਇੱਕ ਫੇਵਰਟ ਪਲੇਸ ਹੈ ਇੱਥੇ ਦੀ, ਤੇ ਮੈਂ ਕਿਹਾ ਇਹ ਟੇਸਟ ਕਰੀ ਲੋਕਾਂ ਦੇ ਜ਼ਬਾਨ ਤੇ ਜ਼ਰੂਰ ਆਉਣਾ ਚਾਹੀਦਾ ਹੈ। ਕੁਆਂਟੀਟੀ ਬਹੁਤ ਵਧੀਆ ਹੁੰਦੀ ਹੈ भाई। एक आप जो क्वांटिटी देते हो, कई रेस्टोरेंट की बहुत कम छोटी क्वांटिटी होती है, लेकिन आपकी काफ़ी बड़ी क्वांटिटी।
हमने यहाँ पे काफ़ी साल हो गए, फिल्लौर वालों ने तो उन्होंने क्वांटिटी जो है उन्होंने बढ़ाया है कि भाई इतना देना ही पड़ेगा, यार पिंड एरिया है, थोड़ा बढ़ाना पड़ेगा।
अच्छा।
वैसे क्वांटिटी का जो नियम है वो हाफ तंदूर चिकन से बनता है, जो पैकिंग भी है, पोर्शन भी है, उससे नाप तोल के करके बनता है।
अच्छा।
मगर हमने उससे थोड़ा बढ़ाया है ऊपर।
ਚਲੋ, ਆਪਣੀ ਹੁਣ ਆਰਡਰ ਹੋ ਗਿਆ ਫਾਈਨਲ ਭਾਜੀ?
ਹਾਂਜੀ, ਹਾਂ।
ਤੇ ਹੁਣ ਆਪਾਂ ਕਰੀਏ ਵੇਟ ਆਪਣੇ ਆਰਡਰ ਦੀ, ਜਦ ਤੱਕ ਚੱਲਦੇ ਆ ਟੇਸਟਿੰਗ ਦੇ ਕੋਲੇ।
ठीक है, ਆਲ the best.
ਤੇ ਲਓ ਜੀ, ਫਾਈਨਲੀ ਸਾਡੀ ਪਲੇਟ ਆ ਚੁੱਕੀ ਹੈ ਸਾਡੇ ਕੋਲ। ਇਹ ਹੈ ਜੀ ਤੰਦੂਰੀ ਫਿਸ਼, ਕਿਉਂਕਿ ਅਸੀਂ ਤੁਹਾਨੂੰ ਡੇਲੀ ਹੁਣ ਫਰਾਈ ਦਿਖਾਈ ਜਾਂਦੇ ਸੀ, ਮੈਂ ਕਿਹਾ ਅੱਜ ਤੁਹਾਨੂੰ ਇਹ ਤੰਦੂਰੀ ਫਿਸ਼ ਦਿਖਾਈਏ। ਤੇ ਇਹਦੇ ਵਿੱਚ ਨਾ ਕੋਈ ਮੱਖਣ, ਨਾ ਇਹਦੇ ਵਿੱਚ ਕੋਈ ਤੇਲ, ਸਿਰਫ ਤੰਦੂਰ ਦੇ ਵਿੱਚੋਂ ਫਿਸ਼ ਨਿਕਲ ਕੇ ਆਉਂਦੀ ਆ ਤੇ ਫਲੇਵਰ ਇਹਦਾ ਕਮਾਲ ਦਾ। ਇੱਕ ਇਹ ਆ ਗਿਆ ਜੀ ਤੰਦੂਰੀ ਫਿਸ਼। ਤੇ ਆਹ ਅੱਗੇ ਲਾਗੇ ਕਰੋ ਭਾਜੀ, ਆਹ ਲਾਗੇ ਕਰੋ ਜਰਾ ਇਹਨੂੰ, ਆਹ ਚੈੱਕ ਕਰੋ। ਇਹ ਹੈਗਾ ਇਹਨਾਂ ਦਾ ਚਿਕਨ ਟਿੱਕਾ ਬਟਰ ਮਸਾਲਾ। ਭਾਜੀ, ਫਲੇਵਰ ਵਾਈਜ਼ ਓਏ ਹੋਏ ਹੋਏ, ਐਂਡ ਚੀਜ਼ ਆ। ਇੱਕ ਵਾਰੀ ਜਦੋਂ ਤੁਸੀਂ ਇਹ ਟਰਾਈ ਕਰੋਗੇ ਨਾ, ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਵਾਕਈ ਕੀ ਚੀਜ਼ ਹੈ ਇਹ। ਮੈਂ ਤੁਹਾਨੂੰ ਇਹ ਦਿਖਾਵਾਂ ਨਾ, ਇਹਦੇ ਵਿੱਚ ਤੰਦੂਰੀ ਚਿਕਨ ਹੁੰਦਾ ਇਹਦੇ ਵਿੱਚ ਗ੍ਰੇਵੀ ਦੇ ਨਾਲ, ਓਹੋ, ਬਹੁਤ ਵਧੀਆ। ਤੁਸੀਂ ਦੇਖ ਸਕਦੇ ਹੋ, ਬਸ ਇਹ ਸਵਰਗ ਹੀ ਆ ਬਸ ਇੱਕ ਕਿਸਮ ਦਾ ਇਹ ਨਾ। ਅੱਛਾ, ਇੱਕ ਸਾਨੂੰ ਕਈ ਲੋਕ ਕਹਿੰਦੇ ਹੁੰਦੇ ਸੀ, ਬਾਈ ਤੁਸੀਂ ਨਰਕਾਂ 'ਚ ਜਾਓਗੇ, ਤੁਸੀਂ ਚਿਕਨ ਖਾਂਦੇ ਹੋ, ਮੀਟ ਖਾਂਦੇ ਹੋ। ਮੈਂ ਕਿਹਾ ਕੋਈ ਗੱਲ ਨਹੀਂ ਭਾਈ, ਸਾਡੇ ਲਈ ਮਨਜ਼ੂਰ ਆ। ਤੇ ਨਾਲ ਇਹਦੇ ਅਸੀਂ ਮੰਗਾਈ ਆ ਜੀ ਗਾਰਲਿਕ ਨਾਨ, ਤੇ ਇਹਦਾ ਗਾਰਲਿਕ ਨਾਨ ਦੇ ਨਾਲ ਬਹੁਤ ਵਧੀਆ ਇਹਦੇ ਨਾਲ ਜਿਹੜਾ ਹੈਗਾ ਆ ਉਹ ਫਲੇਵਰ ਬਣ ਕੇ ਨਿਕਲਦਾ ਆ। ਤੇ ਸੋ ਹੁਣ ਆਪਾਂ ਬਾਹਲੀ ਗੱਲਬਾਤ ਨਾ ਕਰੀਏ, ਚੰਗੀ ਗੱਲ ਆ। ਤੇ ਸਭ ਤੋਂ ਪਹਿਲਾਂ ਤੰਦੂਰੀ ਫਿਸ਼ ਨੂੰ ਟਰਾਈ ਕਰਦੇ ਆ ਜੀ। ਆ ਚੱਕੋ ਜੀ, ਆ ਗਿਆ ਤੇ ਨਿੰਬੂ। ਓਹੋ ਭਾਈ, ਉਹ ਆਪਣੀ ਗਾਰਲਿਕ ਸੌਸ ਦਿੱਤੀ ਨਹੀਂ? ਔਰ ਗਾਰਲਿਕ ਲੈ ਕੇ ਯਾਰ। ਤੇ ਲਓ ਜੀ, ਜਦ ਤੱਕ ਆਪਣੀ ਹੌਟ ਗਾਰਲਿਕ ਸੌਸ ਆਉਂਦੀ ਆ, ਉਹ ਕਿਆ ਬਾਤ ਹੈ, ਵਾਹ ਜੀ ਵਾਹ। ਇਹ ਇੰਨੀ ਕੁ ਨਰਮ ਫਿਸ਼ ਹੈ ਨਾ ਭਾਜੀ, ਬਹੁਤ ਵਧੀਆ।
ਮਤਲਬ ਇਸ ਤੋਂ ਉੱਪਰ ਤੁਹਾਨੂੰ ਕੋਈ ਕਿਤੇ ਵੀ ਤੰਦੂਰੀ ਫਿਸ਼ ਮਿਲ ਗਈ ਤਾਂ ਬਾਈ ਸਾਡਾ ਚੈਨਲ ਦਾ ਨਾਮ ਬਦਲ ਦਿਓ, ਜਿਹੜਾ ਮਰਜ਼ੀ ਰੱਖ ਦਿਓ। ਇੱਕ ਬੈਸਟ ਫਿਸ਼ ਹੈ ਭਾਜੀ, ਸਭ ਤੋਂ ਬੈਸਟ। ਨਾ ਇਹਦੇ ਵਿੱਚ ਕੋਈ ਤੇਲ, ਨਾ ਇਹ 'ਚ ਕੋਈ ਰਿਫਾਈਨਡ, ਨਾ ਇਹਦੇ ਵਿੱਚ ਕੁਛ ਐਕਸਟਰਾ, ਨਾ ਕੋਈ ਇਹਦੇ ਵਿੱਚ ਕੋਈ ਐਕਸਟਰਾ ਉਹ ਕੀ ਚੀਜ਼, ਤੇਲ ਤੂਲ ਕੁਛ ਵੀ ਨਹੀਂ। ਇੱਕ ਯੂਨੀਕ ਚੀਜ਼ ਹੈ। ਸੋ ਤੁਸੀਂ ਵੀ ਖਾਣੀ ਤੇ ਆ ਜਾਓ ਭੈਣੀ ਫਾਸਟ ਫੂਡ ਨੂਰਮਹਿਲ, ਤੇ ਇੱਥੇ ਇਹਦੀ ਵਰਗੀ ਫਿਸ਼ ਤੁਹਾਨੂੰ ਨੂਰਮਹਿਲ ਛੱਡੋ, ਪੂਰੇ ਜਲੰਧਰ ਜ਼ਿਲ੍ਹੇ 'ਚ ਨਹੀਂ ਮਿਲਣੀ। ਤੇ ਜਿਹੜਾ ਫਲੇਵਰ ਰੈੱਡ ਗਾਰਲਿਕ ਨਾਲ ਬਣਦਾ ਨਾ ਭਾਜੀ, ਰੈੱਡ ਗਾਰਲਿਕ ਹੋ ਗਿਆ, ਨਾਲ ਇਹਨਾਂ ਨੇ ਗ੍ਰੀਨ ਸੌਸ ਹੋ ਗਈ, ਉਹ ਇਸ ਤੋਂ ਵੀ ਉੱਪਰ ਹੈ ਜੀ। ਪੂਰੀ ਫੁੱਲ ਸਪਾਈਸੀ ਫਿਸ਼ ਹੁੰਦੀ ਹੈ ਇਹ। ਤੇ ਤੁਸੀਂ ਹਲਕੀ ਵੀ ਫਿਸ਼ ਕਰਾ ਸਕਦੇ, ਦੱਸ ਸਕਦੇ ਹੋ, ਵੀ ਜੇ ਜ਼ਿਆਦਾ ਖਾਣੀ ਜ਼ਿਆਦਾ ਕਰਾ ਸਕਦੇ ਹੋ। ਤੇ ਅਸੀਂ ਗਾਰਲਿਕ ਸੌਸ ਨਾਲ ਸਾਨੂੰ ਜ਼ਿਆਦਾ ਪਸੰਦ ਹੁੰਦੀ ਹੈ। ਤੇ ਨਾਲ ਪਿਆਜ਼ ਗਾਜਰ ਦਾ ਜਿਹੜਾ ਹੈਗਾ ਆ ਨਾਲ ਸਲਾਦ ਦਿੰਦੇ ਆ। ਤੇ ਹੁਣ ਵਾਰੀ ਆ ਗਈ ਆਪਣੀ ਚਿਕਨ ਟਿੱਕਾ ਬਟਰ ਮਸਾਲਾ ਦੀ। ਕਿਆ ਬਾਤ ਹੈ! ਗ੍ਰੇਵੀ ਇਹਦੀ ਇੰਨੀ ਥਿੱਕ ਹੁੰਦੀ ਨਾ ਬਈ, ਸਭ ਤੋਂ ਬੈਸਟ ਗ੍ਰੇਵੀ ਹੁੰਦੀ ਹੈ ਇਹਦੀ। ਤੇ ਚਿਕਨ ਇਹਦਾ ਇੰਨਾ ਨਰਮ ਹੁੰਦਾ ਨਾ, ਆਹ ਦੇਖੋ ਤੁਸੀਂ, ਐਵੇਂ ਟੁੱਟਦਾ ਬਸ ਪੂਰੇ ਰੇਸ਼ੇ ਐਨ ਵਧੀਆ ਤਰੀਕੇ ਨਾਲ। ਓਹੋ। ਮਤਲਬ ਸਪੀਚਲੈਸ ਆ ਬਈ। ਇਸ ਤੋਂ ਜੇ ਤੁਸੀਂ ਇੱਕ ਬਾਈਟ ਲੈ ਲਈ ਤਾਂ ਤੁਹਾਡਾ ਬੋਲਣ ਨੂੰ ਜੀ ਨਹੀਂ ਕਰਨਾ। ਇਸ ਕਰਕੇ ਮੈਂ ਤੁਹਾਨੂੰ ਦੱਸਣ ਲਈ ਦੱਸ ਰਿਹਾ ਫਲੇਵਰ ਇਹਦਾ ਕਿੱਦਾਂ ਦਾ। ਨੂਰਮਹਿਲ ਆ ਕੇ ਇੱਕ ਟਰਾਈ ਜ਼ਰੂਰ ਕਰਿਓ ਇਹਨਾਂ ਦਾ ਚਿਕਨ ਟਿੱਕਾ ਬਟਰ ਮਸਾਲਾ, ਨਾਲ ਲਸਣੀ ਫਿਸ਼ ਤੇ ਨਾਲ ਗਾਰਲਿਕ ਨਾਨ। ਓਹੋ। ਆ ਤਾਂ ਮੈਂ ਗੱਲ ਦੱਸਦਾ, ਜਿਹੜਾ ਇਹ ਪੋਰਸ਼ਨ ਹੈ ਨਾ, ਇਹ ਹਾਫ ਪੋਰਸ਼ਨ ਆ। ਤੁਸੀਂ ਦੇਖ ਲਓ ਵੀ ਹਾਫ ਪੋਰਸ਼ਨ ਹੈ ਲਗਭਗ ਦੋ ਬੰਦਿਆਂ ਲਈ। ਇਹਨਾਂ ਬਹੁਤ ਜ਼ਬਰਦਸਤ ਆ ਇਹ, ਮਤਲਬ ਬਿਲਕੁਲ ਪੂਰਾ ਵਧੀਆ ਆ ਵੀ ਕੋਈ ਇਹ ਨਹੀਂ ਹੈਗਾ ਵੀ ਘੱਟ ਵੱਧ ਹੋਊਗਾ।
ਤਾਂ ਵਿੱਚ ਵਿੱਚ ਨਾਲ ਫਿਰ ਲਸਣੀ ਫਿਸ਼ ਵੀ ਚੱਲੀ ਜਾਵੇ, ਕਿਉਂਕਿ ਇਹ ਵੀ ਨਾਲ ਖਤਮ ਕਰਨੀ ਹੈ ਬਈ। ਇੰਨਾ ਕੁਛ ਹੁਣ ਮੈਨੂੰ ਫਿਨਿਸ਼ ਕਰਨ ਲਈ ਲੱਗਣਾ ਟਾਈਮ, ਇਸ ਕਰਕੇ ਹੁਣ ਤੁਸੀਂ ਕੰਮ ਇੱਕ ਕਰ ਲਓ ਛੋਟਾ ਜਿਹਾ। ਤੁਸੀਂ ਸਾਨੂੰ ਦੱਸੋ ਵੀ ਤੁਹਾਡੇ ਇਲਾਕੇ ਦੇ ਵਿੱਚ ਸਭ ਤੋਂ ਬੈਸਟ ਫੂਡ ਕੌਣ ਬਣਾਉਂਦਾ ਆ ਜਿਹਦਾ ਅਸੀਂ ਸ਼ੂਟ ਕਰ ਸਕਦੇ ਹੋਈਏ। ਸਾਨੂੰ ਆਪਣੇ ਕਮੈਂਟ ਬਾਕਸ ਦੱਸਿਆ ਕਰੋ ਤੁਹਾਡੇ ਇਲਾਕੇ 'ਚ ਸਭ ਤੋਂ ਵਧੀਆ ਖਾਣਾ, ਸਭ ਤੋਂ ਵਧੀਆ ਨਾਨ ਵੈਜ, ਸਭ ਤੋਂ ਵਧੀਆ ਫਿਸ਼, ਸਭ ਤੋਂ ਵਧੀਆ ਵੈਜ, ਨਾਨ ਵੈਜ ਜੋ ਵੀ ਬਣਾਉਂਦੇ ਆ। ਅਸੀਂ ਉਹਨਾਂ ਦੇ ਪਿੰਡ ਆਵਾਂਗੇ, ਉਹਨਾਂ ਸ਼ਹਿਰ ਆਵਾਂਗੇ, ਫਿਰ ਫ੍ਰੀ ਆਫ ਕਾਸਟ ਪ੍ਰਮੋਸ਼ਨ ਕਰਾਂਗੇ ਤੇ ਨਾਲੇ ਉਹਨਾਂ ਦਾ ਖਾਣਾ ਟੇਸਟ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਲਓ ਤੇ ਸੋਹਣੇ ਜਿਹੇ ਕਮੈਂਟ ਕਰਕੇ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰ ਦਿਓ। So thank you so much.